ਪ੍ਰਾਪਰਟੀ, ਉਹਨਾਂ ਦੀ ਜੋੜੀ ਹੋਈ ਜ਼ਮੀਨ ਜਾਇਦਾਦ, ਘਰ-ਬਾਰ ਅਟੈਚ ਹੋ ਸਕਦੇ ਆ, ਤਾਂ ਠੱਗ ਏਜੰਟਾਂ ਦੇ ਕਿਉਂ ਨਹੀਂ? ਅਗਲੀ ਗੱਲ, ਕੀ ਤੁਹਾਨੂੰ ਲੱਗਦਾ ਪਰਨੀਤ ਕੌਰ ਦੇ ਕੁਝ ਚੰਦ ਕੁ ਰੁਪਈਏ ਕੋਈ ਠੱਗ ਬੰਦਾ ਲੈ ਗਿਆ ਸੀ ਆ ਕਢਾ ਕੇ ਖਾਤੇ ਚੋਂ, ਤੇ ਬਾਰਾਂ ਘੰਟਿਆਂ ਦੇ ਵਿੱਚ ਉਹ ਝਾਰਖੰਡ ਉੱਤਰਾਖੰਡ ਤੋਂ ਬੰਦਾ ਲੱਭ ਲਈ ਸੀ ਪੁਲਿਸ, ਤੇ ਇੱਥੇ ਅੱਜ ਲੋਕਾਂ ਦੇ ਕੋਲੇ ਹੱਥਾਂ 'ਚ ਵਿਚਾਰਿਆਂ ਦੇ ਐਫ ਆਈ ਆਰਾਂ ਨੇ ਫੜੀਆਂ ਹੋਈਆਂ, ਮੁਕੱਦਮੇ ਦਰਜ ਹੋਏ ਆ, ਕੋਈ ਚਾਲੀ ਲੱਖ ਦੀ ਠੱਗੀ ਆ, ਕੋਈ ਪੰਜਾਹ ਲੱਖ ਦੀ ਠੱਗੀ ਹੈ, ਕੋਈ ਅੱਸੀ ਲੱਖ ਦੀ ਠੱਗੀ ਹੈ, ਪਰ ਉਹ ਬੰਦੇ ਨਹੀਂ ਫੜੇ ਜਾ ਰਹੇ। ਪ੍ਰਸ਼ਾਸਨ ਦੇ ਨੱਕ ਹੇਠ, ਸਰਕਾਰ ਦੇ ਨੱਕ ਹੇਠ ਇੱਥੇ ਮੋਹਾਲੀ 'ਚ ਹੀ ਬੈਠ ਕੇ ਦੁਕਾਨਾਂ ਖੋਲ੍ਹ ਕੇ ਬੈਠੇ ਨੇ ਉਹ। ਸ਼ਰੇਆਮ ਹਜ਼ਾਰਾਂ ਬੰਦਾ ਬੈਠਾ, ਇੱਕ ਨਹੀਂ ਹਜ਼ਾਰਾਂ ਠੱਗ ਬੈਠਾ। ਕੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜ਼ਿਲ੍ਹੇ ਦੇ ਡੀਸੀ ਨੂੰ, ਜ਼ਿਲ੍ਹੇ ਦੇ ਐਸਐਸਪੀ ਨੂੰ ਪਤਾ ਹੀ ਨਹੀਂ? ਸਾਰਾ ਪਤਾ ਹੈ। ਕਿਉਂ ਮੋਟੇ ਚੜਾਵੇ ਸਰਕਾਰ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ ਜਾਂਦੇ ਆ? ਉਹਦੀ ਆੜ 'ਚ ਇਹ ਗੁੰਡਾਗਰਦੀ ਬਾਊਂਸਰ ਰੱਖ ਰਹੇ ਆ। ਕੋਈ ਆਮ ਮਾਤੜ ਬੰਦਾ ਜਾਂਦਾ, ਉੱਥੇ ਦਸ ਬੰਦੇ ਖੜੇ ਹੁੰਦੇ ਆ ਐਡੇ ਐਡੇ ਐ ਕਰੀ, ਤੇ ਉੱਥੇ ਕੋਲੇ ਪਿਸਤੌਲ ਵੀ ਹੁੰਦੇ ਆ ਉਹਨਾਂ ਦੇ। ਕੋਈ ਬੰਦਾ ਉਹਨਾਂ ਨਾਲ ਗੱਲ ਕਰ ਲੂ ਜਾ ਕੇ?
ਇੱਕ ਛੋਟੀ ਜਿਹੀ ਗੱਲ ਆ ਬਾਈ, ਅਸੀਂ ਐਡੀ ਦੂਰੋਂ ਆਏ ਆ ਬਾਈ, ਬਠਿੰਡੇ ਜ਼ਿਲ੍ਹੇ ਦਾ, ਸਾਡੇ ਮਾਨਸਾ ਜ਼ਿਲ੍ਹੇ ਤੋਂ ਵੀ। ਜਿਹੜਾ ਮੋਹਾਲੀ ਦਾ ਐਮਐਲਏ ਆ, ਕੀ ਉਹ ਸੁੱਤਾ ਪਿਆ?
ਮੈਂ ਕਰਦਾ
ਉਹਨੂੰ ਪਤਾ ਨਹੀਂ ਹੈਗਾ ਵੀ ਮੇਰੇ ਐਡਾ ਮੇਰੇ ਇੱਥੇ ਜ਼ਿਲ੍ਹੇ ਦੇ ਵਿੱਚ ਐਡਾ ਨੁਕਸਾਨ ਹੋਈ ਜਾਂਦਾ, ਆਹ ਕੁਛ ਹੋਈ ਜਾਂਦਾ? ਉਹ ਲੋਕਾਂ ਲਈ ਪ੍ਰੋਟੈਸਟ ਕਰ ਲਏ, ਉਹ ਲੋਕਾਂ ਨੂੰ ਇਨਸਾਫ ਦਵਾ ਲੇ, ਪਰ ਇਹਨਾਂ ਨੇ ਕੱਖ ਨਹੀਂ ਕਰਨਾ। ਧੰਨਵਾਦ ਸਾਡੇ ਸਾਰਿਆਂ ਦਾ। ਅਸੀਂ ਤਾਂ
ਇੱਕ ਗੱਲ ਉੱਥੇ ਦੁਬਾਰਾ ਰਹੇਗੀ, ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਮੈਂ ਅਸੀਂ ਦੋਨੇ ਖੜੇ ਆ, ਅਸੀਂ ਲੱਖਾਂ ਨਹੀਂ ਕਰੋੜਾਂ ਰੁਪਈਆ ਲੋਕਾਂ ਦਾ ਕਢਾਇਆ, ਜੁੱਤੀ ਨਾਲ ਕਢਾਇਆ, ਡੰਡੇ ਨਾਲ ਕਢਾਇਆ, ਪਿਆਰ ਨਾਲ ਕਢਾਓ, ਜਿਵੇਂ ਮਰਜ਼ੀ ਕਢਾਇਆ। ਅਸੀਂ ਇਹ ਗੱਲ ਅੰਦਰ ਮੈਂ ਡੀਸੀ ਮੈਡਮ ਨੂੰ ਵੀ ਕਹੀ ਸੀ, ਮੈਂ ਕਿਹਾ ਅਸੀਂ ਆਮ ਬੰਦੇ ਆ, ਜੇ ਅਸੀਂ ਕਢਾ ਸਕਦੇ, ਤੁਸੀਂ ਤਾਂ ਬਹੁਤ ਵੱਡੀ ਤਾਕਤ ਆ ਤੁਹਾਡੇ ਕੋਲ ਤਾਂ। ਇਹਦੇ ਉੱਤੇ ਸਾਡੇ ਨਾਂ ਤੇ ਕੋਈ ਬੰਦਾ ਕਿਸੇ ਤੋਂ ਪੈਸੇ ਮੰਗਦਾ, ਕੋਈ ਬੰਦਾ ਕੋਈ ਹੋਰ ਚੀਜ਼ ਮੰਗਦਾ, ਸਾਡੇ ਧਿਆਨ ਚ ਲਿਆਓ, ਸਾਨੂੰ ਨਹੀਂ ਪਤਾ।
ਸਾਡਾ ਕੋਈ ਆਪਣਾ ਵੀ ਮੈਂਬਰ ਹੋਵੇ, ਅਸੀਂ ਸਾਡਾ ਆਪਣਾ ਵੀ ਇਸ ਖੁੱਚ ਖੁੱਚ ਕੋਈ ਕਿਸੇ ਨੂੰ ਬਖਸ਼ਣਾ ਨਹੀਂ।
ਕੋਈ ਵੀ ਅਸੀਂ ਬਖਸ਼ਣਾ ਨਹੀਂ,
ਕਈ
ਕਿਉਂਕਿ ਸਾਡੇ ਨਾਲੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਮੇਰੇ ਤਾਂ ਹੁਣੀ ਸਾਹਮਣੇ ਇਹ ਪਰਸੋਂ ਇੱਕ ਬੰਦਾ ਲੱਖ ਰੁਪਈਆ ਮੇਰਾ ਨਾਂ ਲੈ ਕੇ ਲੈ ਗਿਆ ਵੀ ਲੱਖੇ ਨੂੰ ਦੇਣਾ, ਮੈਂ ਆਪੇ ਚੁੱਪ ਕਰਾ ਦੂੰਗਾ ਲੱਖੇ ਨੂੰ। ਇਹਦੇ ਨਾਂ ਤੇ ਪਤਾ ਨਹੀਂ ਕਿੰਨੇ ਕੁ ਲੱਖਾਂ ਕਰੋੜਾਂ ਰੁਪਈਆ ਇਕੱਠੇ ਕਰ ਜਾਣਗੇ ਵੀ ਕੋਈ ਗੱਲ ਨਹੀਂ, ਭਾਵੇਂ ਨੂੰ ਅਸੀਂ ਚੁੱਪ ਕਰਾ ਲਾਂਗੇ। ਸੋ ਇਸ ਕਰਕੇ ਅਸੀਂ ਇਹ ਗੱਲ ਪਹਿਲਾਂ ਵੀ ਕਹੀ ਆ, ਹੁਣ ਵੀ ਕਹਿੰਦੇ ਵੀ ਕਦੇ ਚਾਹ ਦੇ ਕੱਪ ਦੇ ਰਵਾਦਾਰ ਨਹੀਂ। ਕੋਈ ਗੱਲ ਐਸੀ ਧਿਆਨ 'ਚ ਤੁਹਾਡੇ ਆਉਂਦੀ ਆ, ਕੋਈ ਬੰਦਾ ਮੰਗਦਾ ਕਰਦਾ, ਉਹਨੂੰ ਪਹਿਲੀ ਗੱਲ ਕਹੋ ਲਿਆਓ, ਲੱਖਾ ਮੰਗਦਾ ਗੱਲ ਕਰਾ, ਭਾਨਾ ਮੰਗਦਾ ਲੈ ਗੱਲ ਕਰਾ, ਲੈ ਦੇ ਦਿੰਨੇ ਆ, ਲੈ ਸਾਡੇ ਧਿਆਨ 'ਚ ਲਿਆਓ ਬਾਈ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਅਗਲੀ ਜਿਹੜੀ ਗੱਲ ਵੀਰੇ ਨਿਬੇੜ ਦੇ ਇੱਕ ਮਿੰਟ।
ਇੱਕ ਇੱਕ ਸੈਕਿੰਡ 'ਚ ਮੈਂ ਗੱਲ ਨਿਬੇੜਦਾ। ਇਹਨਾਂ ਕੋਲੇ ਜਿੰਨੇ ਇੱਥੇ ਆਫਿਸ ਖੁੱਲੇ ਵੇ ਇਮੀਗ੍ਰੇਸ਼ਨ ਦੇ, ਮੈਂ ਤੁਹਾਨੂੰ ਅੱਜ ਕਲੀਅਰ ਕਨਸੈਪਟ ਕਰਦਾ, ਇਹਨਾਂ ਕੋਲੇ ਸਲਾਹ ਦੇਣ ਦਾ ਲਾਇਸੈਂਸ ਹੈ ਕੰਸਲਟੈਂਸੀ ਦਾ, ਇਹ ਵੀ ਪੱਚੀ ਹਜ਼ਾਰ ਤੋਂ ਵੱਧ ਨਹੀਂ ਲੈ ਸਕਦੇ। ਵਰਕ ਪਰਮਿਟ ਵਰਕ ਪਰਮਿਟ ਦੇ ਨਾਂ ਤੇ ਜਿਹੜਾ ਫਰਾਡ ਹੁੰਦਾ, ਸਾਰਾ ਫਰਾਡ ਵਰਕ ਪਰਮਿਟ ਦੇ ਨਾਂ ਤੇ ਹੁੰਦਾ।
ਉੱਚੀ ਬੋਲੋ।
ਅਸੀਂ ਜਿੰਨੇ ਪੰਜਾਬੀ ਫਸਦੇ ਆ, ਵਰਕ ਪਰਮਿਟ ਦੇ ਨਾਂ ਤੇ ਫਸਦੇ ਮੋਹਾਲੀ 'ਚ। ਜਿਹੜਾ ਬੰਦਾ ਤੁਹਾਨੂੰ ਵਰਕ ਪਰਮਿਟ ਦੀ ਗੱਲ ਕਰਦਾ, ਉਹਨੂੰ ਪੁੱਛੋ ਤੁਹਾਡੇ ਕੋਲ ਮੈਨ ਪਾਵਰ ਦਾ ਲਾਇਸੈਂਸ ਹੈਗਾ? ਇੱਥੇ ਕੰਮ ਕਰਨ ਵਾਸਤੇ ਕੰਮ ਕਰਨ ਵਾਸਤੇ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ, ਤੇ ਅਸੀਂ ਕਮਲੇ ਹੋ ਜਾਂਦੇ, ਪੰਜ ਸੱਤ ਲੱਖ ਚ ਵਰਕ ਪਰਮਿਟ ਲੈ ਲੈਂਦੇ ਆ ਵੀ ਸਾਨੂੰ ਦੇ ਦਿਓ, ਨਾ ਸਾਡੇ ਤੋਂ ਜਾਇਆ ਜਾਂਦਾ। ਲਾਸਟ ਇੱਕੋ ਗੱਲ ਕਹੂੰਗਾ, ਜਿੰਨਾ ਫਰਾਡ ਆ, ਜੇ ਤੁਹਾਨੂੰ ਕੋਈ ਕਹਿੰਦਾ ਵਰਕ ਪਰਮਿਟ ਦੇ ਨਾਂ ਤੇ, ਉਹ ਫਰਾਡ ਆ, ਨਾ ਜਾਓ ਉਹਦੇ ਕੋਲੇ, ਹੱਥ ਜੋੜ ਕੇ ਬੇਨਤੀ ਹੈ। ਤੇ ਇਹਨਾਂ ਕੋਲੇ ਜਿਹੜੀਆਂ ਲਾਇਸੈਂਸ ਇਹਨਾਂ ਨੂੰ ਦਿੱਤੇ ਹੋਏ ਆ ਨਾ, ਪੰਜ ਸੌ ਲਾਇਸੈਂਸ ਦੇ ਕਰੀਬ ਦੋ ਹਜ਼ਾਰ ਪੱਚੀ ਚ ਇਸ਼ੂ ਹੋਇਆ ਹੋਣਾ, ਬਟ ਤਿੰਨ ਹਜ਼ਾਰ ਆਫਿਸ ਹੋਣਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਟੋਟਲ, ਉਹ ਉਦਾਂ ਹੀ ਬੈਠੇ ਆ।
ਇੱਥੇ ਦਸ ਰੁਪਏ ਮਾਤੜ ਕੋਈ ਮੰਗ ਲੇ, ਉਹ ਵੀ ਦੇਖਣਗੇ ਨਹੀਂ ਹੈ ਨਹੀਂ। ਇੱਥੇ ਕੋਈ ਖੋਲ ਕੇ ਠੱਗ ਬਹਿ ਜਾਂਦਾ ਦੁਕਾਨ ਜੀ, ਲਿਆਓ ਜੀ ਤੁਹਾਨੂੰ ਮੈਂ ਦਸਾਂ ਦਿਨਾਂ 'ਚ ਇੰਗਲੈਂਡ ਭੇਜ ਦੂੰ, ਝੋਲਾ ਭਰ ਕੇ ਉਹਦੀਆਂ ਆ ਜਾਂਦੇ ਆ।
ਬਿਲਕੁਲ ਬਿਲਕੁਲ
ਇਹ ਵੀ ਮਾੜਾ ਮੋਟਾ ਆਪ ਵੀ ਅਗਲ ਨੂੰ ਹੱਥ ਮਾਰ ਲਓ, ਇੱਕ ਵਾਰੀ ਪੈਸੇ ਕਢਾ ਤੇ ਦੁਬਾਰੇ ਫਿਰ ਜਾ ਕੇ ਫਸ ਜਾਂਦੇ ਆ।
ਇਹ ਵੀ ਖਿਆਲ ਰੱਖਿਆ ਕਰੋ।
ਸਰ, ਇੱਕ ਇੱਕ ਗੱਲ ਹੋਰ ਮੈਂ ਪੁੱਛਣੀ ਸੀਗੀ, ਜਿੱਦਾਂ ਅਹ, ਜਿੱਦਾਂ ਨਸ਼ੇ ਵਿਰੁੱਧ ਅਹ,